ਸਰ, ਨਾਮ ਦੱਸ ਦਿਓ।
ਮੈਂ ਹਾਂ ਤੁਹਾਡਾ ਆਪਣਾ ਗੀਤਕਾਰ ਤੇ ਗਾਇਕ ਕਰਨੈਲ ਸੀਵੀਆ, ਤੇ ਅੱਜ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਨੇ ਮੇਲਾ ਗੀਤਕਾਰਾਂ ਦਾ, ਜੋ ਬਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਪੰਜਾਬੀ ਭਵਨ ਲੁਧਿਆਣਾ ਦੇ ਵਿਹੜੇ ਦੇ ਵਿੱਚ ਹੋ ਰਿਹਾ ਜੀ, ਉਹਦੇ ਬਾਰੇ ਤੁਹਾਡੇ ਨਾਲ ਕੁਝ ਕੁ ਗੱਲਾਂ ਕਰਨੀਆਂ ਨੇ। ਅੱਜ ਅਸੀਂ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ, ਉੱਥੇ ਸਤਪਾਲ ਭੰਗੂ ਜੀ ਬਹੁਤ ਹੀ ਕਮਾਲ ਦੇ ਆਰਟਿਸਟ ਨੇ, ਬੁਰਸ਼ ਦੇ ਕਲਾਕਾਰ ਨੇ, ਉਹ ਬੁਰਸ਼ ਨਾਲ ਹਰ ਰੂਹ ਦੇ ਵਿੱਚ ਜਾਨ ਪਾ ਦਿੰਦੇ ਨੇ। ਅੱਜ ਉਹਨਾਂ ਦੇ ਸਟੂਡੀਓ ਸਟੂਡੀਓ ਭੰਗੂ ਸੈਵਨ ਸਟੂਡੀਓ, ਉੱਥੇ ਅਸੀਂ ਬੈਠੇ ਹਾਂ ਜੀ। ਤੇ ਇਸ ਪਵਿੱਤਰ ਧਰਤੀ ਤੋਂ ਆਪਣੇ ਏਰੀਏ ਦੇ ਜਿੰਨੇ ਸਮੂਹ ਕਲਾਕਾਰ ਨੇ, ਗੀਤਕਾਰ ਨੇ, ਅਹ ਕਿਸੇ ਵੀ ਤਰ੍ਹਾਂ ਦੇ ਨਾਲ ਜੁੜੇ ਹੋਏ ਨੇ, ਚਾਹੇ ਉਹ ਸੰਗੀਤਕਾਰ ਆ, ਗੀਤਕਾਰ ਆ, ਗਾਇਕ ਆ ਅਹ ਜਾਂ ਕਲਾਕਾਰ ਆ, ਕਿਸੇ ਵੀ ਤਰ੍ਹਾਂ ਦਾ ਉਹਦੇ ਵਿੱਚ ਕਲਾ, ਉਹਨੂੰ ਬੇਨਤੀ ਕਰਨ ਲੱਗੇ ਹਾਂ ਬਈ ਬਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਪੰਜਾਬੀ ਭਵਨ ਲੁਧਿਆਣਾ ਦੇ ਵਿੱਚ ਪਹੁੰਚਿਓ। ਉੱਥੇ ਸਮੂਹ ਸੰਸਾਰ ਦੇ ਵਿੱਚੋਂ, ਪੂਰੇ ਸੰਸਾਰ, ਪੂਰੀ ਦੁਨੀਆ ਦੇ ਵਿੱਚੋਂ ਜਿੰਨੇ ਨਾਮਵਰ ਗੀਤਕਾਰ ਨੇ ਉੱਥੇ ਇਕੱਠੇ ਹੋ ਰਹੇ ਨੇ। ਇਹ ਦੁਨੀਆ ਦਾ ਪਹਿਲਾ ਮੇਲਾ ਹੋ ਰਿਹਾ ਜਿੱਥੇ ਪੰਜਾਬੀ ਦੇ ਨਾਮਵਰ ਗੀਤਕਾਰ ਇਕੱਠੇ ਹੋ ਕੇ ਆਪਣੇ ਜੋ ਉਹਨਾਂ ਨੂੰ ਜ਼ਿੰਦਗੀ ਵਿੱਚ ਸਮੱਸਿਆਵਾਂ ਆ ਰਹੀਆਂ ਨੇ, ਜਾਂ ਕੋਈ ਗਰੀਬ ਗੀਤਕਾਰ ਆ, ਉਹਦਾ ਕਿਵੇਂ ਨਾ ਕਿਵੇਂ ਅਸੀਂ, ਜਾਂ ਬੁ- ਬੁ- ਬੁਢਾਪੇ ਦੇ ਵਿੱਚ ਆ ਕੇ ਬਹੁਤ ਔਖਾ ਹੋ ਜਾਂਦਾ, ਤੇ ਉਹਨਾਂ ਨੂੰ ਲਈ ਅਸੀਂ ਸਰਕਾਰ ਤੋਂ ਕੁਝ ਮੰਗਾਂ ਰੱਖਣੀਆਂ ਨੇ, ਉਸ ਲਈ ਇਕੱਠੇ ਹੋ ਰਹੇ ਹਾਂ। ਤੇ ਨਾਲ ਦੀ ਨਾਲ ਮਨੋਰੰਜਨ ਦਾ ਪ੍ਰੋਗਰਾਮ ਵੀ ਰੱਖਿਆ ਉੱਥੇ ਅਸੀਂ, ਤੇ ਆਸ ਕਰਦੇ ਹਾਂ ਵੀ ਤੁਸੀਂ ਹੁੰਮ ਹੁਮਾ ਕੇ ਪਹੁੰਚੋਗੇ। ਬਹੁਤ ਬਹੁਤ ਧੰਨਵਾਦ ਜੀ।
ਤੇ ਗੀਤਕਾਰਾਂ ਤੋਂ ਇਲਾਵਾ ਕਲਾਕਾਰ ਵੀ ਆ ਰਹੇ ਨੇ ਜੀ?
ਅਸੀਂ ਹਰ ਪੰਜਾਬੀ ਨੂੰ ਸੱਦਾ ਦੇ ਰਹੇ ਹਾਂ ਜੀ, ਉਹਦੇ ਵਿੱਚ ਹਰ ਕੋਈ ਆ ਸਕਦਾ ਜੀ ਉਸ ਮੇਲੇ ਵਿੱਚ। ਕੋਈ ਅ, ਕਈ ਇਹ ਫੈਲਾ ਰਹੇ ਨੇ ਵੀ ਪਤਾ ਨਹੀਂ ਕਿੰਨੀ ਕੁ ਐਂਟਰੀ ਫੀਸ ਹੋਊਗੀ, ਬਿਲਕੁਲ ਫ੍ਰੀ ਆ ਜੀ। ਤੇ ਉੱਥੇ ਕਿਸੇ ਤੋਂ ਅਸੀਂ ਪਹਿਲਾ ਮੇਲਾ ਹੋਊਗਾ ਜੀ ਜਿਹਦੇ ਵਿੱਚ ਅਸੀਂ ਕਿਸੇ ਦੀ ਕੋਈ ਪਰਚੀ ਨਹੀਂ ਕੱਟ ਰਹੇ, ਕਿਸੇ ਨੂੰ ਡੋਨੇਸ਼ਨ ਦੇਣ ਲਈ ਨਹੀਂ ਕਹਿ ਰਹੇ, ਤੇ ਇਹ ਬਿਲਕੁਲ ਬਿਨਾਂ ਕਿਸੇ ਪਰਚੀ ਕੱਟਣ ਤੋਂ ਮੇਲਾ ਕਰਵਾ ਰਹੇ ਹਾਂ।
ਕਿਸੇ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਜਾਊਗਾ ਤੁਹਾਡੇ ਵੱਲੋਂ?
ਜਿੰਨੇ ਵੀ ਗੀਤਕਾਰ ਪਹੁੰਚ ਰਹੇ, ਸਾਰਿਆਂ ਦਾ ਸਨਮਾਨ ਹੀ ਆ ਜੀ। ਉਹ ਉੱਥੇ ਬਕਾਇਦਾ ਤੌਰ ਤੇ ਕਿਸੇ ਦਾ ਸਪੈਸ਼ਲ ਸਨਮਾਨ ਨਹੀਂ ਕਰ ਰਹੇ, ਮ- ਰੱਖਿਆ ਨਹੀਂ ਆ ਗਿਆ, ਪਰ ਇਹ ਗੀਤਕਾਰੀ ਦੇ ਬਾਬਾ ਬੋਹੜ ਬਾਪੂ ਦੇਵ ਤਰੀਕੇ ਵਾਲੇ, ਉਹਨਾਂ ਦੀ ਯਾਦ ਨੂੰ ਸਮਰਪਿਤ ਆ ਜੀ।
ਤੇ ਸਾਡੇ ਸਤਿਕਾਰਯੋਗ ਅ, ਸ਼੍ਰੀ ਜਰਨੈਲ ਘੁਮਾਣ ਸਾਹਿਬ, ਭੱਟੀ ਭੜੀ ਵਾਲਾ, ਸ਼ੇਰ ਰਾਣਵਾਂ, ਸੇਵਾ ਸਿੰਘ ਜੀ ਨਾਰਥ, ਅ, ਅਮਨ ਫੁੱਲਾਂਵਾਲ ਅ, ਤੇ ਹੋਰ ਬਹੁਤ ਸਾਰੇ ਸੱਜਣ ਬੇਲੀ, ਹਾਕਮ ਬਖਤਰੀ ਵਾਲਾ ਜੀ, ਜਸਵੰਤ ਸੰਧੀਲਾ ਜੀ, ਪਾਲੀ ਦੇਤ ਵਾਲੀਆ ਜੀ, ਸਾਰਿਆਂ ਦੀ ਸਮੁੱਚੀ ਟੀਮ ਦੀ ਕਾਰਗੁਜ਼ਾਰੀ ਦੇ ਨਾਲ, ਉਹਨਾਂ ਦੀ ਮਿਹਨਤ ਦੇ ਨਾਲ ਇਹ ਮੇਲਾ ਅਸੀਂ ਅ, ਲਾਉਣ ਜਾ ਰਹੇ ਹਾਂ ਪੰਜਾਬੀ ਭਵਨ ਲੁਧਿਆਣਾ ਦੇ ਵਿਹੜੇ ਦੇ ਵਿੱਚ।
ਜੀ ਸਰ, ਤੁਹਾਡਾ ਨਾਮ?
ਅ, ਸਰ ਮੈਂ ਅ, ਤੁਹਾਡਾ ਆਪਣਾ ਗਾਇਕ ਤੇ ਗੀਤਕਾਰ ਅ, ਸ਼ੇਰ ਰਾਣਵਾ।
ਜਿਹੜਾ ਮੇਲਾ ਤੁਸੀਂ ਕਰਵਾ ਰਹੇ ਹੋ, ਕੀ ਕਹੋਗੇ ਇਹਦੇ ਬਾਰੇ ਤੁਸੀਂ?
ਸਰ, ਸਭ ਤੋਂ ਪਹਿਲਾਂ ਤਾਂ ਮਤਲਬ ਕਿ ਆਪਾਂ ਜਿੱਥੇ ਬੈਠੇ ਹਾਂ, ਮੈਂ ਸਮਝਦਾ ਕਿ ਉਸ ਅ, ਧਰਤੀ ਦਾ ਨਾਮ ਲਿਆ ਜਾਵੇ। ਸਾਨਾ ਮਤੇ ਇਤਿਹਾਸ ਦੀ ਵਾਰਸ ਧਰਤੀ ਮਾਛੀਵਾੜਾ ਸਾਹਿਬ ਅਸੀਂ ਬੈਠੇ ਹਾਂ, ਅ, ਸੈਵਨ ਅ, ਸਟੂਡੀਓ, ਭੰਗੂ ਸਟੂਡੀਓ ਸਟੂਡੀਓ ਦੇ ਵਿੱਚ ਮਾਛੀਵਾੜਾ ਸਾਹਿਬ। ਤੇ ਅਸੀਂ ਇੱਥੇ ਜਿਹੜੀ ਹੈਗੀ ਆ ਇਹ ਹੁਣ ਪੋਸਟਰ ਰਿਲੀਜ਼ ਕੀਤਾ ਸੀ ਇੱਕ, ਉਹਦੇ ਸੰਬੰਧ ਵਿੱਚ ਅਸੀਂ ਇੱਥੇ ਬੈਠੇ ਹਾਂ। ਤੇ ਹੁਣ ਤੁਹਾਡਾ ਅ, ਸਵਾਲ ਸੀਗਾ ਕਿ ਅ, ਇਸ ਮੇਲੇ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਮੇਲਾ ਜਿਹੜਾ ਹੈਗਾ ਮਤਲਬ ਸਾਡੇ ਅ, ਬ- ਵੱਡੇ ਵੀਰ ਅ, ਭੱਟੀ ਭੜੀ ਵਾਲਾ ਤੇ ਜਰਨੈਲ ਘੁਮਾਨ ਜੀ ਤੇ ਉਹ ਅ, ਕਰਨੈਲ ਸਿਵੀਆ ਜੀ ਤੇ ਨਾਰਥ ਨਾਰਥ ਸਾਹਿਬ ਸਾਡੇ, ਮਤਲਬ ਕਿ ਸੇਵਾ ਸਿੰਘ ਨਾਰਥ ਤੇ ਹੋਰ ਬਹੁਤ ਸਾਰੇ ਸੱਜਣਾਂ ਦਾ ਮੈਂ ਕਿਹਦਾ ਕਿਹਦਾ ਨਾਮ ਲਵਾਂ, ਤੇ ਉਹਨਾਂ ਦੀ ਮਤਲਬ ਜਿਹੜੀ ਹੈਗੀ ਆ ਸਮੁੱਚੀ ਟੀਮ ਜਿਹੜੀ ਹੈਗੀ ਆ ਉਹ ਇਸ ਮੇਲੇ ਨੂੰ ਜਿਹੜਾ ਹੈਗਾ ਉਹ ਪ੍ਰਫੁੱਲਤ ਕਰਨ ਦੇ ਵਿੱਚ ਲੱਗੀ ਹੋਈ ਆ। ਇਸ ਮੇਲੇ ਦਾ ਜਿਹੜਾ ਮਕਸਦ ਹੈ ਉਹ ਇਹ ਹੈ ਕਿ ਜਿਹੜੀ ਸਾਡੀ ਗੀਤਕਾਰੀ ਹੈ ਨਾ, ਉਹ ਥੋੜ੍ਹਾ ਨਿਘਾਰ ਵੱਲ ਜਾ ਰਹੀ ਸੀ। ਸਾਡੀ ਅਸੀਂ ਪੰਜਾਬ, ਪੰਜਾਬੀ ਔਰ ਪੰਜਾਬੀਅਤ ਨੂੰ ਥੋੜ੍ਹਾ ਭੁੱਲਦੇ ਜਾ ਰਹੇ ਸੀਗੇ। ਮਾਡਰਨ ਜਿਹੜੇ ਗੀਤਕਾਰ ਸੀਗੇ ਉਹਨਾਂ ਨੇ ਸਾਡੇ ਅਹ, ਇਹ ਇਹਨੂੰ ਥੋੜ੍ਹਾ ਜਿਹਾ ਅ, ਜਿਹੜਾ ਹੈਗਾ ਰੰਗਤ ਜਿਹੜੀ ਹੈਗੀ ਆ ਉਹ ਖਰਾਬ ਕਰਤੀ ਸੀਗੀ। ਔਰ ਉਸ ਤੋਂ ਬਾਅਦ ਜਿਹੜੇ ਉਸ ਤੋਂ ਪਹਿਲਾਂ ਵਾਲੇ ਜਿਹੜੇ ਗੀਤਕਾਰ ਸੀ, ਜਿਹੜੇ ਬਹੁਤ ਅ, ਸੁਲਝੇ ਹੋਏ ਗੀਤਕਾਰ, ਜਿਨ੍ਹਾਂ ਦੇ ਲਿਖੀ ਹੋਈਆਂ ਲਿਖਤਾਂ ਜਿਹੜੀਆਂ ਅੱਜ ਤੀਹ ਤੀਹ ਸਾਲ, ਚਾਲੀ ਚਾਲੀ ਸਾਲ ਹੋ ਗਏ ਉਹ ਚੱਲ ਰਹੀਆਂ ਨੇ ਅੱਜ। ਅ, ਰਿਸ਼ਤਿਆਂ ਦੇ ਗੀਤ ਹੈ ਨੀ, ਇਸ਼ਕ ਮਜਾਜੀ ਦੇ ਮਤਲਬ ਪਰਦਿਆਂ ਦੇ ਵਿੱਚ ਮਤਲਬ ਕਿ ਅ, ਗੀਤ ਹੈ ਨਾ, ਤੇ ਹਾਸੇ ਠੱਠਿਆਂ ਦੇ ਗੀਤ, ਤੇ ਉਹ ਉਹ ਅਸੀਂ ਮਤਲਬ ਜਿਹੜੇ ਹੈਗੇ ਉਹ ਉਹਨਾਂ ਤੋਂ ਥੋੜਾ ਮਤਲਬ ਵਿਸਰ ਗਏ ਸੀਗੇ। ਔਰ ਉਹ ਉਹ ਗੀਤ ਗੀਤਕਾਰ ਜਿਨ੍ਹਾਂ ਨੇ ਬਹੁਤ ਕੁਝ ਲਿਖਿਆ, ਠੀਕ ਹੈ ਨੀ, ਉਹਨਾਂ ਦੀਆਂ ਅ, ਜਿਹੜੀਆਂ ਅ, ਆਰਥਿਕ ਪ- ਜਿਹੜਾ ਪੱਖ ਹੈ ਉਹ ਬਹੁਤ ਜ਼ਿਆਦਾ ਮਤਲਬ ਕਮਜ਼ੋਰ ਸੀਗਾ। ਤੇ ਇਸ ਕਰਕੇ ਉਹਨਾਂ ਨੂੰ ਮਾਨ ਸਨਮਾਨ ਦਿਵਾਉਣ ਲਈ ਸਾਰੇ ਗੀਤਕਾਰ ਜਿਹੜੇ ਹੈਗੇ ਨੇ ਉਹ ਇਕੱਠੇ ਹੋਏ ਨੇ। ਤੇ ਇਹਦਾ ਮੇਨ ਮਕਸਦ ਇਹੀ ਆ ਕਿ ਜਿਹੜੇ ਸਾਡੇ ਗੀਤਕਾਰ ਨੇ ਉਹ ਉਹਨਾਂ ਦੇ ਨਾਲ ਸਾਰੇ ਆਪਸ ਵਿੱਚ ਹੀ ਇੱਕ ਪਰਿਵਾਰ ਅ, ਦੀ ਤਰ੍ਹਾਂ ਇੱਕ ਦੂਜੇ ਨਾਲ ਦੁੱਖ ਸਾਂਝਾ ਕਰਨ ਔਰ ਜੋ ਸਮੱਸਿਆਵਾਂ ਨੇ ਉਹ ਸਾਰੀਆਂ ਉੱਥੇ ਜਿਹੜੀਆਂ ਹੈਗੀਆਂ ਉਹ ਅ, ਇੱਕ ਦੂਜੇ ਨੂੰ ਦੱਸਣ ਤੇ ਹੱਲ।
ਸਥਾਨ ਤੇ ਤਰੀਕ ਦੱਸ ਦਿਓ ਜੀ।
ਅ, ਸਰ ਇਹ ਜਿਹੜਾ ਮੇਲਾ ਹੈ ਇਹ ਅ, ਪੰਜਾਬੀ ਭਵਨ ਲੁਧਿਆਣਾ ਅ, ਹੋ ਰਿਹਾ ਹੈ, ਜਿੱਥੇ ਪ੍ਰੋਫੈਸਰ ਮੋਹਨ ਸਿੰਘ ਮੇਲਾ ਲੱਗਦਾ ਹੁੰਦਾ ਸੀ ਕਿਸੇ ਦਿਨ, ਤੇ ਉੱਥੇ ਇਹ ਹੋ ਰਿਹਾ ਜੀ ਅ, ਬਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ। ਤੇ ਸਭ ਨੂੰ ਮਤਲਬ ਕਿ ਸਾਡਾ ਸੁਨੇਹਾ ਹੈ ਕਿ ਉਹ ਹੁੰਮ ਹੁਮਾ ਕੇ ਉੱਥੇ ਪਹੁੰਚਿਓ ਜਿੰਨੇ ਵੀ ਕਲਾ ਪ੍ਰੇਮੀ ਨੇ।
ਹਾਂਜੀ, ਮੈਂ Assistant Professor Kamal Kishore, Government College for Girls, Malerkotla. ਇਹ ਮੈਨੂੰ ਕਰਨੈਲ ਸੇਵੀਆ ਜੀ ਤੋਂ ਪਤਾ ਲੱਗਿਆ ਵੀ ਜਿਹੜਾ ਲੁਧਿਆਣੇ ਦੇ ਵਿੱਚ ਮੇਲਾ ਗੀਤਕਾਰਾਂ ਦਾ ਹੋਣ ਜਾ ਰਿਹਾ, ਇਹ ਬੜਾ ਹੀ ਇੱਕ ਵਧੀਆ ਉਪਰਾਲਾ ਇਹਨਾਂ ਦਾ। ਇਹ ਸਾਡੇ ਇਲਾਕੇ ਲਈ ਮਾਣ ਦੀ ਗੱਲ ਆ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਬੜੇ ਹੀ ਜਿਹੜੇ ਆ ਬੇਸ਼ੁਮਾਰ ਜਿਹੜੇ ਆ ਉੱਚ ਪਾਏਦਾਰ ਦੇ ਜਿਹੜੇ ਗੀਤਕਾਰ ਨੇ, ਜਿਨ੍ਹਾਂ ਵਿੱਚ ਸਾਡੇ ਕਰਨੈਲ ਸੀਵੀਆ ਜੀ ਨੇ, ਸ਼ੇਰ ਰਾਣਵਾਂ ਜੀ ਨੇ, ਅਨਿਲ ਫਤਿਹਗੜ੍ਹ ਤੇ ਇਹ ਤੋਂ ਬਿਨਾਂ ਹੋਰ ਵੀ ਸਾਡੇ ਇਲਾਕੇ ਦੇ ਬਹੁਤ ਮਿਆਰੀ ਗੀਤਕਾਰ ਨੇ, ਜਿਨ੍ਹਾਂ ਨੇ ਪੰਜਾਬੀ ਕਲਚਰ ਨੂੰ ਪ੍ਰਫੁੱਲਤ ਕਰਨ 'ਚ ਵੱਡਾ ਰੋਲ ਪਲੇ ਕੀਤਾ। ਤੇ ਇਹ ਜਿਹੜਾ ਮੇਲਾ ਲੁਧਿਆਣੇ ਆ ਹੋ ਰਿਹਾ, ਉਹਦੇ 'ਚ ਵੱਡੇ ਮਾਣ ਦੀ ਗੱਲ ਇਹ ਵੀ ਆ, ਕਿਉਂਕਿ ਜਿਹੜਾ ਲੁਧਿਆਣਾ ਸ਼ਹਿਰ ਆ ਉਹ ਸਾਹਿਰ ਲੁਧਿਆਣਵੀ ਨੂੰ ਜਿਹੜਾ ਸੰਬੰਧਿਤ ਹੈਗਾ। ਸਾਹਿਰ ਲੁਧਿਆਣਵੀ ਜੀ ਇੱਕ ਵੱਡੇ ਗੀਤਕਾਰ ਸੀ, ਜਿਨ੍ਹਾਂ ਨੇ ਫਿਲਮ ਇੰਡਸਟਰੀ ਦੇ ਵਿੱਚ ਜਿਹੜਾ ਬੜਾ ਨਾਮ ਰੋਸ਼ਨ ਕੀਤਾ ਲੁਧਿਆਣੇ ਦਾ ਤੇ ਪੰਜਾਬ ਦਾ। ਇਹ ਮੈਨੂੰ ਜਿਹੜਾ ਇੱਕ ਯਾਦ ਆਉਂਦਾ, ਕਿਉਂਕਿ ਜਦੋਂ ਪਹਿਲਾਂ ਜਦੋਂ ਫਿਲਮ ਇੰਡਸਟਰੀ ਦੇ ਜਿਹੜੇ ਹੁੰਦੇ ਸੀ, ਜਦੋਂ ਆਪਣਾ ਰੇਡੀਓ ਦੇ ਗੀਤ ਟੈਲੀਕਾਸਟ ਹੁੰਦੇ ਸੀ, ਉਹਦੇ 'ਚ ਜ਼ਿਆਦਾਤਰ ਸੰਗੀਤਕਾਰ ਦਾ ਨਾਮ ਦਿੱਤਾ ਜਾਂਦਾ ਸੀ ਤੇ ਸਾਹਿਰ ਲੁਧਿਆਣਵੀ ਜੀ ਪਹਿਲੇ ਵਿਅਕਤੀ ਸੀ ਜਿਨ੍ਹਾਂ ਨੇ ਗੀਤਕਾਰ ਦਾ ਨਾਮ ਵੀ ਜਿਹੜਾ ਉੱਥੇ ਅਨਾਉਂਸ ਕਰਨ ਲਈ ਗੱਲ ਕੀਤੀ ਸੀ। ਤੇ ਮੈਂ ਜਿਹੜਾ ਇਹਦਾ ਉਪਰਾਲਾ ਹੈਗਾ ਨਾ ਗੀਤਕਾਰਾਂ ਦਾ, ਮੈਂ ਇਹਨਾਂ ਨੂੰ ਵਧਾਈ ਦਿੰਦਾ ਵੀ ਇਹ ਜਿਹੜਾ ਇੱਕ ਜਿਹੜੀ ਮਿਆਰੀ ਕੰਮ ਹੈਗਾ। ਤੇ ਜੋ ਹੁਣ ਆਪਾਂ ਦੇਖਦੇ ਹਾਂ ਵੀ ਜਿਹੜਾ ਕਲਚਰ ਜਿਹੜਾ ਥੋੜ੍ਹਾ ਕਿਤੇ ਨਾ ਕਿਤੇ ਜਿਹੜਾ ਮਿਸ ਹੋ ਰਿਹਾ, ਜਿਹੜਾ ਜੋ ਗੀਤਾਂ ਦੇ ਵਿੱਚ ਨਸ਼ਿਆਂ ਦਾ ਰੁਝਾਨ ਵੱਧ ਰਿਹਾ, ਇਹ ਤੋਂ ਬਿਨਾਂ ਜਿਹੜਾ ਹਥਿਆਰ ਕਲਚਰ ਨੂੰ ਪ੍ਰਮੋਟ ਕਰ ਰਿਹਾ, ਇਹ ਸਾਰੀ ਇੱਕ ਨੈਗੇਟਿਵ ਗੱਲ ਆ ਜਿਹੜੀ ਸਾਡੀ ਯੂਥ ਨੂੰ ਨੈਗੇਟਿਵ ਪਾਸੇ ਲਿਜਾ ਰਹੀ ਹੈ। ਇਸ ਲਈ ਇਹ ਜੋ ਜਿਹੜੇ ਸਾਡੇ ਗੀਤਕਾਰ ਹੈਗੇ ਆ ਸਾਡੇ ਇਲਾਕੇ ਦੇ, ਇੱਕ ਚੰਗਾ ਕੰਮ ਕਰਦੇ ਆ, ਉਹਦੇ ਨਾਲ ਜਿਹੜੀ ਸੱਭਿਆਚਾਰਕ ਜਿਹੜੀ ਸਾਂਝ ਪੈਦਾ ਹੁੰਦੀ ਹੈ, ਸੱਭਿਆਚਾਰਕ ਸਾਂਝ ਪੈਦਾ ਹੋਣ ਨਾਲ ਜਿਹੜਾ ਸਾਡਾ ਪੁਰਾਣਾ ਕਲਚਰ ਰਿਵਾਈਵ ਹੋਏਗਾ ਤੇ ਉਹਦੇ 'ਚ ਇਸ ਨਸ਼ਿਆਂ ਦੀ ਹੋੜ ਦੇ ਵਿੱਚ ਜਿਹੜਾ ਅਸੀਂ ਪੁਰਾਣੇ ਆਪਣੇ ਵਿਰਸੇ ਤੋਂ ਟੁੱਟ ਚੁੱਕੇ ਹਾਂ, ਉਹਨੂੰ ਦੁਬਾਰਾ ਰਿਵਾਈਵ ਕਰਨ 'ਚ ਵੱਡਾ ਰੋਲ ਪਲੇ ਕਰਨਗੇ। ਇਸ ਤਰ੍ਹਾਂ ਸਾਡੇ ਲੁਧਿਆਣੇ ਤੋਂ ਗੁਰ ਗੁਰਭਜਨ ਸਿੰਘ ਜੀ ਗਿੱਲ ਹੈਗੇ ਨੇ, ਜਿਹੜੇ ਜਿੰਨੇ ਵੀ ਮਿਆਰੀ ਰਾਈਟਰ ਹੈਗੇ ਆ, ਉਹ ਇਸ ਪੱਖ 'ਤੇ ਜਿਹੜਾ ਇਹਨਾਂ ਦਾ ਬਹੁਤ ਵਧੀਆ ਉਪਰਾਲਾ। ਮੈਂ ਸਾਰੇ ਗੀਤਕਾਰ ਭਰਾਵਾਂ ਨੂੰ ਆਪਣੇ ਵੱਲੋਂ ਵਧਾਈ ਦਿੰਦਾ ਤੇ ਇਹ ਹੋਰ ਤਰੱਕੀ ਕਰਨ ਤੇ ਇਸ ਇਹ ਮੇਲਾ ਪੂਰੀ ਤਰ੍ਹਾਂ ਦੇ ਕਾਮਯਾਬ ਹੋਵੇ। ਤੇ ਮੈਂ ਦਰਸ਼ਕਾਂ ਨੂੰ ਇਹ ਗੁਜ਼ਾਰਿਸ਼ ਕਰਦਾ ਤੇ ਉਹ ਹੁੰਮ ਹੁਮਾ ਕੇ ਬਾਈ ਤਰੀਕ ਨੂੰ ਇਸ ਮੇਲੇ 'ਚ ਸ਼ਿਰਕਤ ਕਰਨ। ਬਹੁਤ ਬਹੁਤ ਸ਼ੁਕਰੀਆ।